ਸਤਿ ਸ਼੍ਰੀ ਅਕਾਲ ਦੋਸਤੋ ਪਿਆਰ ਭਰੀ ਫਤਿਹ ਕੁਲਕਰ ਪਰਫੈਕਟ ਤੁਹਾਡਾ ਸਾਡੇ ਚੈਨਲ ਸਵਾਗਤ ਹੈ ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ ਅੱਜ ਆਪਾਂ ਗੱਲ ਕਰਾਂਗੇ ਜਫਰਨਾਮੇ ਦੀ ਜੋ ਧੰਨ ਸ਼੍ਰੀ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੰਗਜੀਤ ਨੂੰ ਲਿਖਿਆ ਸੀ ਕਿ ਉਹ ਜਫਰਨਾਮਾ ਪੜ੍ਹ ਕੇ ਰੰਗਜੀਤ ਮੁੜ ਕੇ ਉੱਠ ਰ ਸਕਿਆ ਤੇ ਉਹਦੇ ਮਨ ਦੇ ਵਿੱਚ ਲਾਲਸਾ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਾਂ ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਲਾਪ ਤੋਂ ਪਹਿਲਾਂ ਓਹੋ ਪਰਲੂਕ ਸੁਧਾਰ ਗਿਆ ਤੇ ਉਹਦੀ ਮੌਤ ਦਾ ਵੀ ਇੰਤ ਕਿਵੇਂ ਹੋਇਆ ਇਸ ਜ਼ਫਰਨਾਮੇ ਵਿੱਚ ਲਿਖਿਆ ਕੀ ਸੀ ਤੇ ਅਰੰਗਜੀਤ ਨੂੰ ਕਿਹਾ ਕੀ ਗਿਆ ਸੀ ਉਹ ਜ਼ਫਰਨਾਮੇ ਦੀ ਵੀਡੀਓ ਆ ਤੇ ਵੀਡੀਓ ਪੂਰੀ ਵੇਖਿਓ ਤੇ ਕਮੈਂਟ ਬਾਕਸ ਵਿੱਚ ਪਾਹੇ ਗੁਰੂ ਦੀ ਸਾਂਝ ਜ਼ਰੂਰ ਪਾਓ ਧਨ ਦੁਨੀਆ ਤੇ ਮਾਲਕ ਦੀਨੇ ਕਾਂਗੜ ਜ਼ਫਰਨਾਮਾ ਲਿਖਦੇ ਨੇ ਔਰੰਗਜ਼ੇਬ ਨੂੰ ਆਈਦਰਾ ਸਿੰਘ ਉਹ ਛਠੀ ਲੈ ਕੇ ਔਰੰਗਜ਼ੇਬ ਵੱਲ ਦੱਖਣ ਨੂੰ ਨਿਕਲੇ। ਉਹ ਵਕਤ ਲੱਗਿਆ ਔਰੰਗਜ਼ੇਬ ਮਿਲਿਆ ਨਾ ਜਦੋਂ ਮਿਲਾਬ ਹੋਇਆ ਉਹ ਜ਼ਫਰਨਾਮਾ ਦਿੱਤਾ। ਕੱਲਾ ਕੱਲਾ ਬੰਦ ਬੜੇ ਧਿਆਨ ਨਾਲ ਸੁਣਿਆ ਔਰੰਗਜ਼ੇਬ ਨੇ ਧਿਆਨ ਨਾਲ ਬੜਿਆ। ਬਾਦਸ਼ਾਹ ਨੇ ਫਾਰਸੀ ਚ ਲਿਖ ਕੇ ਭੇਜਿਆ ਸ਼ੂਜ਼ੇ

ਤਾ ਅਸੀਂ ਕਸਮਾਂ ਤੋੜ ਦਿਤਿਆ ਜਦੋਂ ਇਹ ਬੰਦ ਪੜਿਆ ਰਿਹਾ ਕਲਗੀਧਰ ਮਹਾਰਾਜ ਦਾ ਲਿਖਿਆ ਹਰਾਮ ਕਰ ਸਕੇ ਕੌਣੇ ਪੂਰਾ ਆਏ ਦਸ਼ ਨਜ਼ੂ ਵਸਤਨੋਂ ਕੁਸਤਨੀ ਬਾਏ ਦਸ਼ ਕੰਦੇ ਔਰੰਗਜ਼ੇਬ ਹਰ ਕੋ ਆਦਮੀ ਜਿਹੜਾ ਕੁਰਾਨ ਦੀ ਕਸਮ ਖੇਡ ਆ ਜਾਂਦਾ ਹੈ ਨਾ ਉਹਨੂੰ ਮਾਰੀਦਾ ਨਹੀਂ

ਫਰਮਾਇ ਜਗਤ ਗੁਰੂ ਹੋਣ ਦੇ ਨਾਤੇ ਹਰ ਧਰਮ ਦੇ ਧਾਰਮਿਕ ਗ੍ਰੰਥ ਦਾ ਅੰਧਵ ਕਰਨਾ ਹੈ ਤੁੰਕਾ ਸਮਸੌੜੀਏ ਤੋਂ ਖਾ ਦਤਾ ਹੈ ਹਮਲਾ ਕੀ ਕਾ ਪਿੰਟ ਤੇ ਅੱਗੇ ਲੜਕਾਰਦੇ ਨੇ ਜਿਸ ਬਾਪ ਦੇ ਚਾਰ ਲਾਲ ਮਿੱਟੀ ਹੋ ਗਏ ਹੋ ਮਿਟ ਗਏ ਹੋ ਜੇਦੀ ਗੁੱਲ ਮਿਟ ਗਈ ਹੋਵੇ وہ لڑکار نہیں سکتا وہ ٹکرا مار کے کد چ مر جاوے گا گروہ گوبن سنگھ کوئی آم انسان تھوڑی ہے یہ دکھ سکھ سکتا کوئی اثر نہیں کہ مردی کے اکر خاموشا کنی فروزا کنی بہادری ہے چار چنگیاڑیاں ہی بجائیاں نے مور اے گرگوون سنگھ اے خالصہ بند پاپڑ بند کے مچ ریا جیڑا تیرے دلی جے تکتن ساڑ کے سوا کرے گا جہا شد کے چون مچگاں کشتے چار کے باقی بیباد اس تو پہ جیتے مار تو میرے چار مچے مرے نہیں ہرے کنگلیہ صاحب گرگوون سنگھ زندہ آئے خالسا سنت میرا کنڈلی سب زندہ ہے تیرے تخت چکنا چور کرے گا کے آلمیدار دورست دورست دی اورنگزیب دنیا دا بادشاہیں حاکم ہیں یہ گلتے ٹھیک ہے ਪਰ ਤੂੰ ਧਰਮੀ ਨਹੀਂ ਹੈ ਸੱਚੇ ਧਰਮ ਤੋਂ ਕੋਹਾ ਦੂਰ ਹੈ ਉਹ ਬਾਦਸ਼ਾਹੀ ਕਾਦਾ ਜਿਹੜਾ ਨਿਆਂ ਨਾ ਕਰੇ ਲਿਬਾਸ ਤੇਰਾ ਧਾਰਮਿਕ ਹੈ ਲੋਕਾਂ ਸਾਹਮਣੇ ਕੁਰਾਨ ਲਿਖਦਾ ਹੈ ਕਰਤੂਤ ਤੇਰੀ ਧਾਰਮਿਕ ਨਹੀਂ ਹੈ ਹੁਣ ਜਿਹੜਾ ਧਰਮੀ ਬੰਦਾ ਉਹ ਸਮਝਦਾ ਹੈ ਵੀ Hindu ਕੀ Musalman ਕੀ Sikh ਕੀ Isai ਕੀ Yahudi ਕੀ ਜਿੰਨੀ ਵੀ ਇਹ ਫੁਲਵਾੜੀ ਹੈ ਰੱਬ ਦੀ ਤੇ ਪੈਦਾ ਕੀਤੀ ਹੈ ਮੇਰੂ ਖਾੜ ਕੇ ਕਿਉਂ ਦੇ ਕੋਈ ਕਬੂਲ ਕਰ ਲਵੇ ਤੁਹਾਡਾ ਧਰਮ ਤੇ ਠੀਕ ਹੈ ਤੁਹਾਡੀ ਗਿਣਤੀ ਵੱਧ ਜਾਵੇ ਇਹ ਕੀ ਗੱਲ ਵੀ ਕਿਸੇ ਦੀ ਆਰਥਿਕ ਮੰਦੀ ਵੇਖ ਕੇ ਉਹਨੂੰ ਖਰੀਦੋ ਲਾਲਚ ਦਓ ਪੈਸੇ ਦਓ ਦਾ ਧਰਮ ਤਰਦੀਲ ਕਰੋ ਪ੍ਰੇਮ ਨਾਲ ਮੰਨ ਜਾਵੇ ਠੀਕ ਹੈ ਨਹੀਂ ਮੰਨਦਾ ਤੇ ਡਾਂਗ ਫੇਰੋ ਜੇ ਫਿਰ ਵੀ ਸਹਿਮ ਕੇ ਨਾ ਮੰਨੇ ਤੇ ਸਿਰ ਕਲਮ ਕਰ ਦੋ ਇਹ ਧਰਮੀ ਬੰਦੇ ਥੋੜੀ ਇਦਾਂ ਕਰਦੇ ਨੇ ਜਿਦਾਂ ਤੂੰ ਕਰਦਾ ਹੈ ਤੂੰ دین ਤੋਂ ਬੜਾ ਦੂਰ ਹੈ ਮਸਜਦ ਤੋਂ ਬੜਾ ਦੂਰ ਹੈ ਧਰਮ ਤੋਂ ਬੜਾ ਦੂਰ ਹੈ ਪਰਮੇ ਇਨੂਏ ਦਸ ਰਿਆਂ ਵੀ ਇੱਥੇ ਬੰਦੇ ਦੀ ਹਸਤੀ ਬੜੀ ਦੁਸ਼ ਹੈ ਇਹ ਤਾਕਤਾਂ ਇਹ ਦੌਲਤਾਂ ਇਹ ਸ਼ੌਹਰਤਾਂ ਸਦਾ ਨਹੀਂ ਰਹਿੰਦੀਆਂ ਮੇਰਾ ਸੁਭਾਅ ਹੈ ਮੈਂ ਸਾਰਿਆਂ ਨਾਲ ਪ੍ਰੇਮ ਕਰਦਾ ਹਾਂ ਸਾਰਿਆਂ ਵਿੱਚ ਮੇਰੀ ਨਿਰਗੁਣ ਜੋਤ ਸੁਮਾਈ ਹੈ ਤਾਂ ਹੀ ਮੈਂ ਤੇਰੇ ਧਾਰਮਿਕ ਵਿਰੰਧ ਦਾ ਅਦਬ ਕੀਤਾ ਸੀ ਮੈਂ ਜਾਣਦਾ ਸੀ ਕਿਹਦੇ ਤੂੰ ਪਹਿਮਾਸ਼ੀ ਕਰਦਾ ਤੂੰ ਵਾਅਦੇ ਤੋੜਨ ਵਾਲਾ ਬੰਦਾ ਹੈ ویسے بانی جو بھی بادشاہ لکھتے دے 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 میرا ادا کا سبا ہے میں سارا پر ہندو ترک صافی مانس کی مان سب ہے ایک پہچان سارا چھو رسا ہے یہ دھرمی بلیا کی کھیٹ ہے ترم تو کوہ ہاں گھو رہے میں ਜਿਵੇਂ ਜਿਵੇਂ ਪੰਧ ਪੜਦਾ ਗਿਆ ਬਿਮਾਰੀ ਦੀ ਹਾਲਤ ਵਿੱਚ ਇਹਨੂੰ ਇਹ ਜ਼ਫਰਨਾਮਾ ਮਿਲਿਆ ਸੀ ਇਹਦੀ ਜ਼ਮੀਰ ਇਹਨੂੰ ਲਾਂਤਾਂ ਪਾਉਣ ਲੱਗੀ ਕੀਤੇ ਹੋਏ ਗੁਨਾਹ ਚਲਚਿੱਤਰ ਬਣ ਕੇ ਅੱਖਾਂ ਸਾਹਮਣੇ ਆ ਗਏ ਕਦੇ ਕਿਸੇ ਦਾ ਨੁਕਸਾਨ ਕਰੀਏ ਨਾ ਕਿਸੇ ਨੂੰ ਗਾਲੀ ਗਲੋਚ ਹੀ ਦੇ ਦਈਏ ਕੋਈ ਥੱਪੜ ਮਾਰ ਦੇਈਏ ਹੋ ਸਕਦਾ ਪਰ ਇਹ ਪੰਚਾਇਤ ਵਿੱਚ ਆਪਾਂ ਨੂੰ ਕੋਈ ਹਰਾ ਨਾ ਸਕੇ ਕਈ ਵਾਰ ਬੰਦੇ ਦਾ ਜ਼ੋਰ ਹੀ ਇੰਨਾ ਹੁੰਦਾ ਪਿੰਡ 'ਚ ਪਰ ਜਦੋਂ ਕੱਲਾ ਬੈਠਦਾ ਹੈ ਉਹ ਇਹ ਗੱਲ ਸਮਝਦਾ ਹੈ ਅਸ਼ਾਦਾਬ ਕਰਦਾ ਹੈ ਵੀ ਜੋ ਮੈਂ ਕੀਤਾ ਠੀਕ ਨਹੀਂ ਕੀਤਾ ਇਹ ਗਲਤੀ ਚਾਹੇ ਉਹਦੇ ਸ਼ਾਮੇ ਉਹਦੇ ਪਾਪ ਆਉਣ ਲੱਗ ਪੈਂਦੇ ਨੇ ਉਹਦੀ ਕਰਨੀ ਸਾਹਮਣੇ ਹੁੰਦੀ ਹੈ ਹੁਣ ਔਰੰਗਜ਼ੇਬ ਨੇ ਜਦੋਂ ਜ਼ਫਰਨਾਮਾ ਪੜ੍ਹ ਲਿਆ ਤੇ ਉਹਦੇ ਸਾਵੇਂ ਉਹਦੇ ਪਾਪ ਚਿੱਤਰ ਬਣ ਕੇ ਆ ਗਏ ਕਿਧਰੇ ਦਿੱਲੀ ਦਾ تخت ਮੰਗਣ ਲਈ ਪਿਤਾ ਸ਼ਾਹ ਜਹਾਂਨ ਦਾ ਕਤਲ ਕਿਧਰੇ ਆਪਣੇ ਭਾਈਆਂ ਦਾ ਕਤਲ ਕਿਧਰੇ ਆਪਣੀ ਭੈਣ ਸਹਾ ਆਰਾਧਾ ਕਤਲ ਤੇ ਕਿਧਰੇ ਮਨੁੱਖੀਅਤ ਦਾ ਵੈਰੀ ਬਣ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਕਤਲ ਵੱਡੇ ਸਹਿਬਜਾਦਿਆਂ ਦਾ ਛੋਟੇ ਸਹਿਬਜਾਦਿਆਂ ਦਾ ਕਤਲ ਮਾਤਾ ਗੁਜਰੀ ਦਾ ਕਤਲ ਸਰਮਦ ਫਕੀਰ ਦਾ ਕਤਲ بڑے بڑے ਸੰਗੀਤਕਾਰਾਂ ਦਾ ਕਤਲ ਕਈ ਹਿੰਦੂਆਂ ਦੇ ਚੱਜੂ ਲਾਏ ਉਹਨਾਂ ਨੂੰ ਮਿਟਾ ਦਿੱਤਾ ਤੋ ਕੀਤੇ ਹੋਏ ਪਾਪ ਖਾ ਕੇ ਆ ਗਏ ਇਹ 16 ਮੰਨ ਇਹਨੂੰ ਇਹਦੇ ਕਰਮ ਜੋ ਬਣ ਲੱਗ ਪਏ ਬਾਣੀ ਇਹ ਗੱਲ ਕਹੀਦੀ ਹੈ ਪਾਪੀ ਕੋ ਲਾਕਾ ਸੰਤਾਪ ਜਿਹੜਾ ਪਾਪੀ ਹੈ ਨਾ ਉਹ ਤਪਦਾ ਰਹਿੰਦਾ ਹੈ ਉਹਨੂੰ ਉਹਦੇ ਪਾਪ ਉਤ ਪਾਉਂਦੇ ਨਹੀਂ ਔਰੰਗਜ਼ੇਬ ਨੂੰ ਇਨੀ ਝੋਟ ਲੱਗੀ ਹੈ ਸ਼ਾਹ ਫਰਨਾਮੇ ਦੀ ਵੀ ਉਹਨੇ ਨਾ ਆਪਣੇ ਸ਼ਹਿਜ਼ਾਦੇ ਨੂੰ ਚਿੱਠੀ ਲਿਖੀ ਹੈ ਪਛਤਾਵੇ ਵਿੱਚ ਕਹਿੰਦਾ ਅਬਗਣਾ ਤੋਂ ਛੁੱਟ ਮੈਂ ਇਸ ਸੰਸਾਰ ਵਿੱਚ ਆਪਣੇ ਨਾਲ ਕੁਝ ਨਹੀਂ ਲਿਆਇਆ ਅਤੇ ਆਪ ਹੀ ਇਕੱਠੇ ਕਰਕੇ ਲੈ ਚੜਿਆ ਹਾਂ ਮੈਂ ਭਾਰੀ ਭੁਗਾਂ ਕੀਤੀਆਂ ਹਨ ਅਤੇ ਪਤਾ ਨਹੀਂ ਕੀ ਸਜ਼ਾ ਗੜੇਗੀ ਮੈਨੂੰ ਨਸਾਤ ਲਈ ਭਾਰੀ ਚਿੰਤਾ ਹੈ ਇਹ ਮੁਕਤੀ ملے گی کہ نہیں یہ بڑا مشکل ہے نرنا کرنا کیونکہ کرم بڑے ماڑے کیتے ہیں سرگ ملے گا اندہ آس نہیں ہے انہیں چٹھی اور لکھی ہے سارے پنجاب کے حکمرانہ بھی گوبن گرو جی خدا پرست فکیر نے انہوں تانگ پریشان نہ کیا جائے ਸਾਰੇ ਚੁਕੀਆਂ ਚਲੀਆਂ ਗਈਆਂ ਪਰੇ ਸੁਬੰਦੇ ਨੇ ਜ਼ਫਰ ਨਾਮੇ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਸੁਨੇਹਾ ਭੇਜਿਆ ਸੀ ਲਿਖਤੀ ਵੀ ਕਿ ਮੂੰਹ ਜਬਾਨੀ ਵੀ ਮੇ ਮੈਨੂੰ ਮਿਲੋ ਆਪਾਂ ਬੈਠ ਕੇ ਵਿਚਾਰ ਕਰਦੇ ਆ ਜੋ ਤੁਹਾਡੇ ਨਾਲ ਤੰਗੂ ਜ਼ੁਰੀ ਹੋਈ ਹੈ ਮਹਾਰਾਜਾ ਗੋਬਿੰਦ ਸਿੰਘ ਬਾਦਸ਼ਾ ਮਾਲਵੇ ਦੇ ਇਲਾਕੇ ਵਿੱਚ ਨੇ ਰਾਮੇ ਆਣੇ ਖਬਰ ਮਿਲ ਗਈ ਵੀ ਨਾਜ਼ਮ ਜ਼ੀਰ ਖਾਂ ਚਮਕੌਰ ਦੀ ਗੜੀ ਦਾ ਜੰਗ ਹਾਰਿਆ ਹੋਇਆ ਦਿਲ ਮੇ ਲਾਉਂਦਾ ਫਿਰਦਾ ਹੈ ਫੌਜਾਂ ਲੈ ਕੇ ਇੱਧਰ ਆ ਰਿਹਾ ਹੈ ਇੱਥੇ ਫਿਰ ਖਿਦਰਾਣੇ ਦੀ ਤਾਪ ਤੇ ਬਹੁਤ ਭਿਆੰਕਰ ਯੁੱਧ ਹੋਇਆ ਜਿੱਥੇ ਭਾਈ ਮਾਨ ਸਿੰਘ ਵੀ ਹੋਰ ਗੁਰੂ ਕੇ ਪਿਆਰੇ ਆ ਰਹੇ ਆਣੇ

آپ اتھو پادشاہ ہونا دکھن والن چال جائے دے اور چال دے اس لئی نے اکتے سنگتانوں دے دارے دینے نے تارنا ہے دوسرا اورنگ زیب دے دارے چاہوں ہے اور زفر نامے جو مہا نے لکھیا بے اورنگ زیب تیرے سنے ہیں مینوں ملے نے نا بشتر سیدو با گفتن زبان باباید کے انکار راحت رسا مہارج پندے لکھیا پتر بھی ملیا تیرا تے زبانی سنے, سنے ہاں بھی ملیا ہے انہوں نے پرے چاڑ جو تو وعدہ کیتا ہے حالے بادشاہ چلے نے ماتا سندرکور ہنانو مکھیے ਸਿੰਘਾਂ ਦੇ ਨਾਲ ਦਿੱਲੀ ਨੂੰ ਤੋਰ ਦਿੱਤਾ ਆਪਣੇ ਨਾਲ ਮਾਤਾ ਸਾਹਿਬ ਕੌਰ ਜੀ ਲੈ ਲਏ ਹੋਰ ਸਿੰਘ ਸੇਵਾਦਾਰ ਲੈ ਲਏ ਮਾਤਾ ਭਾਗ ਕੌਰ ਜੀ ਲੈ ਲਏ ਗੁਰਦੇਵ ਸਿਰਸਾ ਤੇ ਹੋਵਾ ਨੋਹਰ ਮਧੂ ਸਿੰਘਾਣਾ ਪੁਸ਼ਕਰ ਅੰਦਰ ਰਹਿਣਾ ਲੰਘਦੇ ਲੰਘਦੇ ਹੁੰਗੇਰ ਕੁਲਾਇਤ ਨਗਰ ਲੰਘ ਗਏ ਹਜੇ ਇਰਾਵਤੀ ਪਰਬਤ ਨੂੰ ਪਾਰ ਕਰਕੇ ਗੌਰ ਰਾਜਸਥਾਨ ਦੇ ਇਲਾਕੇ ਪਹੁੰਚੇ ਸੀ ਖਬਰ ਮਿਲ ਗਈ ਮਹਾਰਾਜ ਔਰੰਗਜ਼ੇਬ ਦੱਖਣ ਦੇ ਸ਼ਹਿਰ ਅਹਿਮਦਨਗਰ ਤੋਂ ਔਰੰਗਾਬਾਦ ਆ ਰਿਹਾ ਸੀ ਪਰ ਜਦੋਂ ਕਿਲਾਪੀ ਦਾ ਨੇੜੇ ਅਮਾਮਪੁਰੇ ਪਹੁੰਚ ਆਏ ਉੱਥੇ ਉਹਦੀ ਮੌਤ ਹੋ ਗਈ ਤੋ ਬਾਦਸ਼ਾਹ ਦੀ ਆਖਰੀ خواہش ਸੀ ਵੀ ਪੀਰ ਹਾਜਾ ਸਾਹਿਬ ਦੀ ਜ਼ਿਆਰਤ ਨੇੜੇ ਫਲਤਾਬਾਦ ਨੇੜੇ ਉਹਨੂੰ ਜ਼ਮੀਨ ਦੋਸ਼ ਕੀਤਾ ਜਾਵੇ ਦੀ ਕਬਰ ਬੜਾਈ ਜਾਵੇ ਤੋਂ ਉਹਨੂੰ ਉੱਥੇ ਨੱਬ ਦਿੱਤਾ ਗਿਆ ਹੈ। ਦਰਸ਼ਨਾ ਨੂੰ ਤੜਤ ਦਾ ਔਰੰਗਜ਼ੇਬ ਦੁਨੀਆ ਤੋਂ ਗਿਆ। ਅਣੀ ਚਾਹੁੰਦਾ ਹੈ ਗੁਰੂ ਦੇ ਦਰਸ਼ਨ ਵਟਿਆ ਭਾਗਾ ਨਾਲ ਮਿਲਦੇ ਨੇ। ਵਟ ਭਾਗੀ ਗੁਰ ਦਰਸ਼ਨ ਪਾਇਆ। ਜੇ ਭਾਗ ਉਕਮਨਾ ਹੁਣ ਦਰਸ਼ਨ ਨਹੀਂ। ਜਿਨ ਦਰਸ਼ਨ ਸਤਿਗੁਰੂ ਸਰਸਪੁਰਖ ਨਾ ਪਾਇਆ ਤੇ ਭਾਗ ਹੀਨ ਜਮਾ ਲੇ। ਉਹ ਭਾਗ ਹੀਨ ਲੋਕਾਂ ਨੂੰ ਜਮਾ ਦੀ ਮਾਰ ਪੈਂਦੀ ਹੈ। 84 ਲੱਖ ਜੂਨਾ ਭੋਗਣੀਆਂ ਪੈਂਦੀਆਂ ਨੇ ਫਿਰ ਜਿਨ੍ਹਾਂ ਨੂੰ ਦਰਸ਼ਨ ਪ੍ਰਾਪਤ ਹੋਇਆ ਕੀ ਮਿਲਿਆ ਦਰਸ਼ਨ ਪੇਖਤ ਭਏ ਪੁਨੀਤਾ ਸਗਲ ਅਗਧਾਰੇ ਭਾਈ ਮੀਤਾ ਉਹਨਾਂ ਨੂੰ ਨਿਸ਼ਾਤ ਮਿਲਦੀ ਹੈ। ਮੁਕਤੀ ਮਿਲਦੀ ਹੈ ਰੋਗਾ ਸੋਗਾ ਤੋਂ 84 ਲੱਖ ਜੂਨਾ ਤੋਂ। ਘਰੇ ਮੋਇਆ ਹੈ ਦੁਨੀਆਂ ਦਾ ਏਡਾ ਤਕਬਰੀ ਹੰਕਾਰੀ ਬਾਦਸ਼ਾਹ ਜਿਹੜਾ ਕਦੇ ਨਹੀਂ ਨਿਵਿਆ ਕਦੇ ਨਹੀਂ ਝੁਕਿਆ ਜਿਹਨੂੰ ਕੋਈ ਤਲਵਾਰ ਨਹੀਂ ਕੰਟ ਸਕੀ ਜਿਹਨੂੰ ਕੋਈ ਤੀਰ ਨਹੀਂ ਵੰਨ ਸਕਿਆ ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਮਾਰ ਏਡੀ ਤਿੱਖੀ ਪਈ ਐ ਮਿੱਟੀ 'ਚ ਮਿਲ ਗਿਆ ਭਾਪੀ ਮੂਆ ਗੁਰ ਪ੍ਰਤਾਪ ਇਸੀ ਜਫਰਨਾਮਾ ਤੁਸੀਂ ਬਾਬਾ ਬੰਤਸਰ ਸਿੰਘ ਜੀ ਤੋਂ ਸੁਣਿਆ ਵਧੀਆ ਕਥਾਵਾਚਕ ਨੇ ਤੇ ਜਫਰਨਾਮੇ ਵਿੱਚ ਜੋ ਲਿਖਿਆ ਸੀ ਰੰਗਜੀਤ ਨੂੰ ਗੁਰਬਖਸ਼ ਸਿੰਘ ਮਹਾਰਾਜ ਨੇ ਉਹ ਵੀ ਤੁਸੀਂ ਸੁਣ ਲਿਆ ਇਹ ਵੀਡੀਓ ਆਪ ਵੀ ਦੇਖੋ ਤੇ ਆਪਣੇ ਬੱਚਿਆਂ ਨੂੰ ਦਿਖਾਓ ਤੇ ਕਮੈਂਟ ਬਾਕਸ ਵਿੱਚ ਬਾਹਰ ਗੁਰੂ ਜੀ ਸਾਹਿਬ ਜੀ ਦਾ ਸਤਿ ਸ਼੍ਰੀ ਅਕਾਲ